ਆਹ ਤੁਸੀਂ ਦੇਖ ਸਕਦੇ ਹੋ ਰਾਜਾ ਵੜਿੰਗ ਸਾਹਿਬ ਦੇ ਦਫ਼ਤਰ ਦੇ ਕੋਲ ਕਿੰਨਾ ਜ਼ਿਆਦਾ ਪਾਣੀ। ਇਲੈਕਸ਼ਨ ਦੇ ਟਾਈਮ ਦਫ਼ਤਰ ਸੀਗਾ ਉਹ, ਉੱਥੇ ਸੜਕ ਹੈਗੀ ਹੈ ਜੀ, ਬਹੁਤ ਜ਼ਿਆਦਾ ਮਾੜਾ ਹਾਲ ਹੈ, ਸੜਕਾਂ ਪਾਣੀ ਨਾਲ ਭਰ ਗਈਆਂ। भैया, ध्यान से निकलो, बहुत ज़्यादा रिस्की है यहाँ पर। ਦੇਖੋ ਕਿੱਦਾਂ ਰਿਸਕ ਲੈ ਕੇ, ਆਪਣੀ ਜਾਨ ਨੂੰ ਹਥੇਲੀ 'ਚ ਰੱਖ ਕੇ ਭਾਜੀ ਨਿਕਲ ਰਹੇ ਨੇ। ਲੋਕਾਂ ਨੂੰ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਸੜਕਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ। Ludhiana Information ਦੇਖ ਰਹੇ ਹੋ, ਸਵਾਗਤ ਹੈ, ਮੈਂ ਤੁਹਾਡਾ ਗੁਪਤਾ। ਦੇਖੋ ਸਾਡੀ ਸਮਾਰਟ ਸਿਟੀ ਦਾ ਹਾਲ ਕਿਵੇਂ ਜੋ ਹੈ, ਸੜਕ ਤੇ ਪਾਣੀ ਭਰਿਆ ਹੋਇਆ ਹੈ, ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ, ਲੋਕੀ ਇੱਥੋਂ ਲੰਘਦੇ ਵੀ ਨਹੀਂ ਪਏ ਹੈ, ਪਾਣੀ ਹੀ ਪਾਣੀ ਜਿਹੜਾ ਖੜਾ ਹੋਇਆ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਮਾੜਾ ਹਾਲ ਹੈ ਸਮਾਰਟ ਸਿਟੀ ਲੁਧਿਆਣਾ ਦਾ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਸਮਾਰਟ ਸਿਟੀ ਲੁਧਿਆਣਾ ਦਾ ਬੁਰਾ ਹਾਲ, ਸੜਕ ਦੇ ਵਿੱਚ ਪਾਣੀ ਭਰਿਆ ਹੋਇਆ ਹੈ। ਲੋਕੀ ਦੇਖੋ ਗੱਡੀ ਇੱਥੋਂ ਲੰਘਦੇ ਪਏ ਨੇ ਮੋੜ ਕੇ, ਬਹੁਤ ਜ਼ਿਆਦਾ ਪਾਣੀ ਖੜਾ ਹੋਇਆ ਹੈ, ਸੜਕ ਇੱਕਦਮ ਟੁੱਟੀ ਹੋਈ ਹੈ। ਸਮਾਰਟ ਸਿਟੀ ਲੁਧਿਆਣਾ ਦਾ ਬੁਰਾ ਹਾਲ, ਲੋਕੀ ਮਜਬੂਰ ਹੈਗੇ ਆ ਪਾਣੀ ਚੋਂ ਲੰਘਣ ਦੇ ਲਈ। ਆ ਤੁਸੀਂ ਦੇਖ ਸਕਦੇ ਹੋ ਕਾਫੀ ਐਕਸੀਡੈਂਟ ਦਾ ਖਤਰਾ ਇੱਥੇ ਰਹਿੰਦਾ ਹੈ, ਸਲਿੱਪ ਹੋਣ ਦਾ ਖਤਰਾ, ਲੋਕੀ ਸ਼ਾਰਟਕਟ ਲੈ ਕੇ ਨਿਕਲਣਾ ਚਾਹੁੰਦੇ ਨੇ, ਗੱਡੀਆਂ ਸਲਿੱਪ ਵੀ ਹੁੰਦੀਆਂ, ਲੋਕੀ ਡਿੱਗਦੇ ਵੀ ਨੇ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਹ ਸੜਕ ਸਹੀ ਹੋਣੀ ਚਾਹੀਦੀ ਹੈ। ਮਾੜਾ ਹਾਲ ਹੈਗਾ ਜੀ। ਆਹ ਤੁਸੀਂ ਦੇਖ ਸਕਦੇ ਹੋ ਥੋੜੀ ਜਿਹੀ ਬਾਰਿਸ਼ ਪਈ ਹੈ ਤੇ ਸਾਡੇ ਸਮਾਰਟ ਸਿਟੀ ਦਾ ਕਿੰਨਾ ਬੁਰਾ ਹਾਲ ਹੈ। ਆ ਦੇਖੋ ਬੰਦਾ ਹੁਣ ਨਿਕਲੇਗਾ ਬਾਈਕ ਤੇ, ਸ਼ਾਰਟਕਟ ਲੋਕੀ ਲੈ ਕੇ ਨਿਕਲਦੇ ਨੇ, ਪਰ ਉਹਨਾਂ ਨੂੰ ਕੀ ਪਤਾ ਇੱਥੇ ਜਿਹੜਾ ਪਾਣੀ ਖੜਿਆ ਹੋਇਆ ਹੈ, ਲੋਕਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਆਹ ਤੁਸੀਂ ਦੇਖ ਸਕਦੇ ਹੋ ਕਿੱਦਾਂ ਕਰਪਸ਼ਨ ਦੀ ਇੰਤਹਾ ਪੰਜਾਬ ਦੇ ਵਿੱਚ, ਲੁਧਿਆਣੇ ਦੇ ਵਿੱਚ ਕਰਪਸ਼ਨ ਦਾ ਬੁਰਾ ਹਾਲ, ਸਰਕਾਰਾਂ ਕਰਦੀਆਂ ਕੀ। ਆਹ ਤੁਸੀਂ ਦੇਖ ਸਕਦੇ ਹੋ ਕਿਵੇਂ ਪਾਣੀ ਖੜਾ ਹੋਇਆ ਹੈ। ਦੇਖੋ ਬੱਚੇ ਲੰਘਦੇ ਪਏ ਨੇ ਸਾਈਕਲ ਦੇ ਵਿੱਚ, ਕਿਤਨਾ ਕਿੰਨਾ ਬੁਰਾ ਹਾਲ ਹੋ ਜਾਂਦਾ ਹੈ। ਬੱਚਿਆਂ ਨੂੰ ਮਜਬੂਰੀ 'ਚ ਪਾਣੀ 'ਚ ਨਿਕਲਣਾ ਪੈਂਦਾ ਹੈ। ਸਰਕਾਰਾਂ ਨੂੰ ਚਾਹੀਦਾ ਹੈ ਸੜਕ ਵਧੀਆ ਬਣਾਉਣੀ ਚਾਹੀਦੀ ਹੈ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ। ਲੋਕੀ ਸ਼ਾਰਟਕਟ ਲੈ ਕੇ ਨਿਕਲਣਾ ਚਾਹੁੰਦੇ ਨੇ। ਦੇਖੋ ਬਾਈਕ ਵਾਲਾ ਕੋਸ਼ਿਸ਼ ਕਰੇਗਾ ਨਿਕਲਣ ਦੀ, ਸਾਈਡ ਤੋਂ ਨਿਕਲੇਗਾ। ਆਹ ਤੁਸੀਂ ਦੇਖ ਸਕਦੇ ਹੋ। भैया, ध्यान से निकलो, बहुत ज़्यादा रिस्की है यहाँ पर। ਦੇਖੋ ਕਿੱਦਾਂ ਰਿਸਕ ਲੈ ਕੇ, ਆਪਣੀ ਜਾਨ ਨੂੰ ਹਥੇਲੀ 'ਚ ਰੱਖ ਕੇ ਭਾਜੀ ਨਿਕਲ ਰਹੇ ਨੇ। ਲੋਕਾਂ ਨੂੰ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਸੜਕਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ। Water, water everywhere. ਆਹ ਦੇਖੋ ਜੀ ਪਾਣੀ ਕਿੰਨਾ ਜ਼ਿਆਦਾ ਹੈ, ਦੂਰ ਤੱਕ ਪਾਣੀ ਜਿਹੜਾ ਨਜ਼ਰ ਆ ਰਿਹਾ ਹੈ। ਸਰਕਾਰਾਂ ਨੂੰ ਚਾਹੀਦਾ ਹੈ ਕਿ ਇਹ ਆਹ ਦੇਖੋ ਬੰਦਾ ਨਿਕਲਦੇ ਪਏ ਨੇ ਬਜ਼ੁਰਗ ਦੇ ਨਾਲ, ਉਹ ਦੇਖੋ ਬਚ ਗਏ, ਡਿੱਗਣ ਦਾ ਖਤਰਾ ਰਹਿੰਦਾ ਹੈ।
ਮਾੜਾ ਹਾਲ ਹੈ ਜੀ। ਗਰੀਨਰੀ ਤਾਂ ਹੈਗੀ ਹੈ, ਪਰ ਸੜਕ ਇੰਨੀ ਜ਼ਿਆਦਾ ਖਰਾਬ ਹੈ, ਤੁਸੀਂ ਆਪ ਦੇਖ ਸਕਦੇ ਹੋ। ਇੱਥੇ ਮਾਰਕੀਟ ਵੀ ਜਿਹੜੀ ਬਣੀ ਹੋਈ ਹੈ, ਠੀਕ ਹੈ ਜੀ। ਰਾਜਾ ਵੜਿੰਗ ਸਾਹਿਬ ਦਾ ਦਫ਼ਤਰ ਵੀ ਸੀਗਾ। ਆਹ ਤੁਸੀਂ ਦੇਖ ਸਕਦੇ ਹੋ, ਰਾਜਾ ਵੜਿੰਗ ਸਾਹਿਬ ਦੇ ਦਫ਼ਤਰ ਦੇ ਕੋਲ ਕਿੰਨਾ ਜ਼ਿਆਦਾ ਪਾਣੀ। ਇਲੈਕਸ਼ਨ ਦੇ ਟਾਈਮ ਦਫ਼ਤਰ ਸੀਗਾ ਉਹ, ਉੱਥੇ ਸੜਕ ਹੈਗੀ ਹੈ ਜੀ। ਬਹੁਤ ਜ਼ਿਆਦਾ ਮਾੜਾ ਹਾਲ ਹੈ, ਸੜਕਾਂ ਪਾਣੀ ਨਾਲ ਭਰ ਗਈਆਂ। ਤੁਸੀਂ ਦੇਖ ਸਕਦੇ ਹੋ, ਸੂਰਜ ਵੀ ਨਿਕਲਿਆ ਹੋਇਆ ਹੈ। ਲੋਕੀ ਜੋ ਹੈ ਉੱਥੋਂ ਸਾਈਡ ਤੋਂ ਨਿਕਲਣ ਵਾਸਤੇ ਮਜਬੂਰ ਹੈਗੇ ਆ, ਕਿਉਂਕਿ ਪਾਣੀ ਬਹੁਤ ਜ਼ਿਆਦਾ ਖੜਾ ਹੈ। ਜਿਵੇਂ ਤੁਹਾਨੂੰ ਦਿਖਾਇਆ ਹੈ, ਰਾਜਾ ਵੜਿੰਗ ਸਾਹਿਬ ਦਾ ਦਫ਼ਤਰ ਜਿਹੜਾ ਖੁੱਲਿਆ ਸੀ ਇਲੈਕਸ਼ਨ ਵਾਲਾ, ਉਹਦੇ ਵਾਲੀ ਸੜਕ ਹੈਗੀ ਹੈ, ਪਾਣੀ ਨਾਲ ਬਹੁਤ ਜ਼ਿਆਦਾ ਭਰੀ ਹੋਈ ਹੈ। ਲੋਕੀ ਸ਼ਾਰਟਕਟ ਲੈ ਕੇ ਇੱਥੋਂ ਨਿਕਲਣਾ ਚਾਹੁੰਦੇ ਨੇ, ਪਰ ਉਹਨਾਂ ਨੂੰ ਕੀ ਪਤਾ ਪਾਣੀ ਬਹੁਤ ਜ਼ਿਆਦਾ ਖੜਾ ਹੈ, ਰਿਸਕ ਰਹਿੰਦਾ, ਸਲਿੱਪ ਹੋਣ ਦਾ ਖਤਰਾ ਵੀ ਰਹਿੰਦਾ ਹੈ। ਲੋਕੀ ਬਹੁਤ ਸਾਈਡ ਸਾਈਡ ਤੇ ਹੋ ਕੇ ਨਿਕਲਦੇ ਨੇ। ਪ੍ਰਸ਼ਾਸਨ ਤੋਂ ਅਪੀਲ ਹੈ ਕਿ ਸੜਕਾਂ ਦਾ ਸਹੀ ਕੰਮ ਹੋਣਾ ਚਾਹੀਦਾ ਹੈ ਤੇ ਸੀਵਰੇਜ ਦੀ ਕੰਮ ਵੀ ਹੋਣਾ ਚਾਹੀਦਾ, ਤਾਂ ਕਿ ਪਰੇਸ਼ਾਨੀ ਲੋਕਾਂ ਨੂੰ ਨਾ ਆਵੇ। ਬਾਕੀ ਖਬਰਾਂ ਜੁੜੇ ਰਹੋ। ਮੈਂ Gupta, Ludhiana information. Thank you.